ਅਸੀਂ ਸੰਗਰੂਰ ਤੋਂ ਆਪਦੇ ਪਿੰਡ ਵੱਲ ਨੂੰ ਜਾ ਰਹੇ ਸੀਗੇ ਤੇ ਪਿੰਡ ਜਾਂਦੇ ਜਾਂਦੇ ਅਚਾਨਕ ਹੋ ਗਿਆ, ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ।
ਗੱਡੀ ਕਿਹੜੀ ਸੀ?
Audi sir.
ਕਿਹੜਾ ਮਾਡਲ ਗੱਡੀ ਹੈ?
11 ਮਾਡਲ ਗੱਡੀ ਹੈ ਜੀ।
ਦਰਖਤ 'ਚ ਲੱਗਣ ਨਾਲ ਹੋਈ ਜਾਂ ਵੈਸੇ ਹੀ ਅਚਾਨਕ ਅੱਗ ਲੱਗੀ?
ਦਰਖਤ ਦੇ ਵਿੱਚ ਲੱਗੀ ਥੋੜੀ, ਅਚਾਨਕ ਨਾਲ ਦੀ ਨਾਲ ਅੱਗ ਲੱਗੀ।
ਬੁਝਣ ਤੋਂ ਬਾਅਦ ਜਿਹੜੇ ਹੁਣ ਫਾਇਰ ਬ੍ਰਿਗੇਡ ਦੀ ਗੱਡੀ ਉਹ ਪਹੁੰਚੀ ਹੈ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜੀ ਰਹਿੰਦੀ ਅੱਗ ਹੈਗੀ, ਉਸ ਨੂੰ ਬੁਝਾਉਣ ਲੱਗੇ ਹੋਏ ਹਨ। ਇਹ ਜਿਹੜਾ ਸੰਗਤੀ ਵਾਲਾ ਤੇ ਨੰਗਲਾ ਨਹਿਰ ਦੇ ਉੱਤੇ ਸੜਕ ਹੈ, ਉਸ ਦੇ ਉੱਪਰ ਹੈ ਜਿਹੜੀ ਕਿ audi ਕਾਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਅੱਗ ਲੱਗ ਚੁੱਕੀ ਹੈ ਪੂਰੀ ਤਰ੍ਹਾਂ, ਜਿਹੜੀ ਉਹ ਖਤਮ ਹੋ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਸਾਹਮਣੇ, ਲਾਈਵ ਤਸਵੀਰਾਂ ਨੇ, ਕਿਸ ਤਰ੍ਹਾਂ ਜਿਹੜੀ ਗੱਡੀ ਬਿਲਕੁਲ ਖਤਮ ਹੋ ਚੁੱਕੀ ਹੈ।
ਬਾਈ, ਕੀ ਨਾਮ ਹੈ ਤੁਹਾਡਾ?
ਮਨਦੀਪ ਸਿੰਘ ਹੈ ਜੀ।
ਕਿੱਥੋਂ ਆਏ ਤੁਸੀਂ?
ਸੰਗਰੂਰ ਤੋਂ ਆਏ ਸੀ ਸਰ।
ਇਹ ਹਾਦਸਾ ਕਿੱਥੇ ਵਾਪਰਿਆ, ਕਿਵੇਂ ਵਾਪਰਿਆ, ਕੀ ਕਾਰਨ ਹੋਇਆ?
ਇਹ ਸੰਗਤੀ ਵਾਲੇ ਤੇ ਨਾਂਗਲੇ ਦੇ ਵਿਚਕਾਰ ਹਾਦਸਾ ਵਾਪਰਿਆ। ਅਸੀਂ ਸੰਗਰੂਰ ਤੋਂ ਆਪਦੇ ਪਿੰਡ ਵੱਲ ਨੂੰ ਜਾ ਰਹੇ ਸੀਗੇ ਤੇ ਪਿੰਡ ਜਾਂਦੇ ਜਾਂਦੇ ਅਚਾਨਕ ਹੋ ਗਿਆ, ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ।
ਗੱਡੀ ਕਿਹੜੀ ਸੀ ਇਹ?
Audi sir.
Audi. ਕਿਹੜਾ ਮਾਡਲ ਗੱਡੀ ਹੈ?
11 ਮਾਡਲ ਗੱਡੀ ਹੈ ਜੀ।
ਇਹ ਦਰਖਤ 'ਚ ਲੱਗਣ ਨਾਲ ਹੋਈ ਹੈ ਜਾਂ ਵੈਸੇ ਹੀ ਅਚਾਨਕ ਅੱਗ ਲੱਗੀ ਹੈ?
ਦਰਖਤ ਦੇ ਵਿੱਚ ਲੱਗੀ ਥੋੜੀ, ਅਚਾਨਕ ਨਾਲ ਦੀ ਨਾਲ ਅੱਗ ਲੱਗੀ ਜੀ।
ਕਿੰਨੇ ਕੁ ਦੀ ਗੱਡੀ ਸੀ ਜੀ? ਕਿੰਨਾ ਕੁ ਨੁਕਸਾਨ ਹੋਇਆ ਆਪਣਾ ਇਹ ਜਿਹੜਾ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਜੀ, ਸਾਰੀ ਗੱਡੀ ਖਤਮ ਹੋ ਗਈ।
ਕਿੰਨੇ ਕੁ ਪੈਸਿਆਂ ਦੀ ਆਪਾਂ ਜੇ ਮੰਨੀਏ ਤਾਂ ਕੀਮਤ ਕੀ ਸੀ?
20 ਲੱਖ ਦੇ ਆਸ-ਪਾਸ ਕੀਮਤ ਹੈਗੀ ਸੀ ਇਹਦੀ।
ਸਰ, ਕੀ ਨਾਮ ਹੈ ਤੁਹਾਡਾ? ਸਰ, ਕੀ ਹਾਦਸਾ ਵਾਪਰਿਆ, ਕਿੱਥੇ ਵਾਪਰਿਆ, ਸਾਰੀ ਜਾਣਕਾਰੀ।
ਇਹ ਜੀ ਸਾਨੂੰ ਸੂਚਨਾ ਮਿਲੀ ਸੀਗੀ ਕਿ ਨਾਂਗਲੇ ਤੋਂ ਸੰਗਤੀ ਵਾਲਾ ਰੋਡ ਤੇ ਜਿਹੜੀ ਨਹਿਰ ਦੇ ਉੱਤੇ ਰੋਡ ਬਣੀ ਹੋਈ ਹੈ ਵੀ ਉਹਦੇ ਤੇ ਕੋਈ ਐਕਸੀਡੈਂਟ ਹੋ ਕੇ ਗੱਡੀ ਨੂੰ ਅੱਗ ਲੱਗੀ ਹੈ। ਤਾਂ ਅਸੀਂ ਇੱਥੇ ਆ ਕੇ ਦੇਖਿਆ ਕਿ audi ਕਾਰ ਹੈ ਤੇ ਉਹਦੇ ਜਿਹੜਾ ਚਾਲਕ ਸੀਗਾ ਬਲਕਾਰ ਸਿੰਘ ਘੁਟਾਲ ਕਲਾਂ ਦਾ, ਜਿਹੜਾ ਨਾਲ ਮੁੰਡਾ ਸੀਗਾ ਮਨਦੀਪ ਸਿੰਘ, ਉਹ ਲੇਹਲ ਖੁਰਦ ਦਾ। ਤੇ ਉਹ ਸਹੀ ਸਲਾਮਤ ਨੇ, ਬਚਾਅ ਹੋ ਗਿਆ, ਪਰ ਗੱਡੀ ਪੂਰੀ ਤਰ੍ਹਾਂ ਜਲ ਕੇ ਖਾਕ ਮਤਲਬ ਹੋ ਚੁੱਕੀ ਹੈ, ਤੁਹਾਡੇ ਸਾਹਮਣੇ ਹੀ ਹੈ।
ਸਰ, ਨੰਬਰ ਕੀ ਹੈ ਗੱਡੀ ਦਾ?
ਗੱਡੀ ਦਾ ਨੰਬਰ ਹੈਗਾ CH 01 BR 0250।
ਕਿਵੇਂ ਕਾਬੂ ਪਾਇਆ ਸਰ?
ਦੇਖੋ ਜੀ, ਅੱਗ ਤੇ ਕਾਬੂ ਜਿਹੜੇ ਲੋਕ ਇੱਥੇ ਇਕੱਠੇ ਹੋਏ ਗਏ, ਉਹਨਾਂ ਨੇ ਇੱਥੇ ਨਹਿਰ ਚੋਂ, ਵੈਸੇ ਪਾਣੀ ਘੱਟ ਹੈ, ਇੱਥੋਂ ਕੁਝ ਪਾਣੀ ਮਾਰ ਕੇ, ਕੁਝ ਮਿੱਟੀ ਮਾਰ ਮਾਰ ਕੇ ਬੁਝਾਇਆ ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵੀ ਆ ਗਈ ਹੈ ਤੇ ਪੂਰਾ ਚੰਗੀ ਤਰ੍ਹਾਂ ਹੁਣ ਆ ਕੇ ਫਾਇਰ ਬ੍ਰਿਗੇਡ ਨੇ ਅੱਗ ਬੁਝਾਤੀ ਹੈ ਤੇ ਜਾਨੀ ਮਾਲ ਤੋਂ ਬਚਾਅ ਹੋ ਗਿਆ, ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਗੱਡੀ ਬੁਰੀ ਤਰ੍ਹਾਂ ਨਸ਼ਟ ਹੋ ਗਈ ਹੈ।
ਕਿੰਨੇ ਲੋਕ ਸਵਾਰ ਸੀ ਸਰ?
ਇਹਦੇ ਵਿੱਚ ਦੋ ਬੰਦੇ ਸਵਾਰ ਸੀਗੇ, ਦੋਨੇ ਸਹੀ ਨੇ।